ਇਹੋ ਜਿਹਾ ਵਾਤਾਵਰਣ ਜਿਹੜਾ ਹੈਗਾ ਇਹ ਝਗੜੇ ਪੈਦਾ ਕਰਨ ਵਾਲਾ, ਇਹੀ ਤੇ ਝਗੜਾ। ਅਸੀਂ ਗਲਤ ਹਾਂ ਫਿਰ ਵੀ ਗਲਤੀ ਮੰਨਦੇ ਨਹੀਂ, ਇਹ ਝਗੜਾ। ਜਦੋਂ ਗਲਤ ਹੈ ਗਲਤੀ ਮੰਨ ਲਈ, ਝਗੜਾ ਖਤਮ ਹੋ ਗਿਆ। ਇਹ ਜਿਹੜਾ ਸੰਸਾਰ ਹੈ ਇੱਕ ਝਗੜਾ ਹੈ, ਜਿੱਥੇ ਝਗੜਾ ਨਹੀਂ ਉੱਥੇ ਸੰਸਾਰ ਨਹੀਂ ਰਹਿੰਦਾ। ਝਗੜੇ ਨੂੰ ਖਤਮ ਕਰਨ ਵਾਲੀ ਚੀਜ਼ ਕੀ ਹੈ? ਗਿਆਨ। ਸਮਝ ਆ ਜਾਂਦੀ ਹੈ। ਜੇ ਝਗੜਾ ਖਤਮ ਕਰਨਾ ਚਾਹੁੰਦਾ ਹੋਵੇ ਤਾਂ ਕਰ ਲੈਂਦਾ, ਜੇ ਨਾ ਚਾਹੁੰਦਾ ਹੋਵੇ ਫਿਰ ਸੂਣ ਖੜੀ ਰੱਖਦਾ, ਫਿਰ ਨਹੀਂ ਕਰਦਾ। ਇਹ ਠੀਕ ਹੈ। ਭਗਤਾਂ ਨੇ ਸਾਰਾ ਝਗੜਾ ਖਤਮ ਆਪਣੇ ਅੰਦਰੋਂ ਕਰਕੇ ਲੋਕਾਂ ਨੂੰ ਵੀ ਦੱਸਤਾ ਵੀ ਝਗੜਾ ਖਤਮ ਐ ਹੁੰਦਾ ਹੁੰਦਾ, ਪਰ ਨਹੀਂ ਮੰਨਿਆ ਲੋਕਾਂ ਨੇ, ਨਹੀਂ ਖਤਮ ਕਰਨਾ ਸੀ, ਆਪਣੀ ਆਪਣੀ ਮੱਤ ਨਹੀਂ ਛੱਡੀ। ਝਗੜਾ ਕਾਹਦਾ? ਝਗੜਾ ਆਪਣੀ ਮਰਜ਼ੀ ਦਾ ਸੰਸਾਰ 'ਚ। ਜਿੱਥੇ ਆਪ ਆਪਣੀ ਬੁੱਧ ਹੈ, ਸਾਰੇ ਆਪਣੀ ਬੁੱਧ ਦੀ ਪ੍ਰਧਾਨਗੀ ਮੰਨਦੇ ਨੇ, ਚਾਹੁੰਦੇ ਨੇ ਮੇਰੀ ਬੁੱਧ ਠੀਕ ਹੈ, ਮੇਰੀ ਸੋਚ ਠੀਕ ਹੈ, ਉੱਥੇ ਝਗੜਾ ਰਹੂਗਾ। ਵਿਦਵਾਨਾਂ 'ਚ ਬਿਮਾਰੀ ਸਾਰਿਆਂ ਨੂੰ ਜ਼ਿਆਦਾ ਹੁੰਦੀ ਹੈ। ਜਿੱਡਾ ਵੱਡਾ ਵਿਦਵਾਨ ਉਨੀ ਬਿਮਾਰੀ ਜ਼ਿਆਦਾ। ਇਸ ਬਿਮਾਰੀ ਦਾ ਨਾਂ ਹੀ ਹਉਮੈ। ਆਪਣੀ ਅਕਲ ਨੂੰ ਬੜੀ ਮੰਨਣਾ ਹਉਮੈ। ਇਹ ਤੋਂ ਜਿੰਨੀਆਂ ਮੱਤਾਂ ਬਣੀਆਂ ਹੋਈਆਂ ਨੇ ਉਹਨੇ ਹਉਮੈ ਦਾ ਰੋਗ ਵਧਾਇਆ ਹੋਇਆ। ਝਗੜਾ ਮਿਟਦਾ ਕਦ ਹੈ? ਮਿਟਦਾ ਤਾਂ ਹੈ ਜੇ ਮੈਂ ਗਲਤ ਹਾਂ ਤਾਂ ਮੈਂ ਗਲਤ ਰਾਹ ਛੱਡ ਕੇ ਜਦੋਂ ਮੈਨੂੰ ਠੀਕ ਰਾਹ ਦਾ ਪਤਾ ਲੱਗਿਆ ਉਹ ਠੀਕ ਰਾਹ ਅਪਣਾ ਲਾਂ। ਕਬੀਰ ਨੂੰ ਜਦੋਂ ਪਤਾ ਲੱਗਿਆ ਬਈ ਇਹ ਮਾਲਾ ਵਾਲਾ ਰਾਹ ਗਲਤ ਹੈ, ਗਲਤ ਤਾਂ ਖੈਰ ਉਹਨੂੰ ਪਤਾ ਲੱਗ ਗਿਆ ਸੀ ਪਹਿਲਾਂ ਹੀ ਕਿ ਜੋ ਉਹਨੂੰ ਮਿਲਣਾ ਚਾਹੀਦਾ ਸੀ, ਪ੍ਰਾਪਤੀ ਚਾਹੀਦੀ ਸੀ ਧਰਮ 'ਚੋਂ, ਉਹਨੂੰ ਪ੍ਰਾਪਤੀ ਨਹੀਂ ਹੋਈ, ਸੈਟੀਸਫਾਈ ਨਹੀਂ ਹੋਇਆ। ਜੋ ਉਹਨੂੰ ਕਿਹਾ ਗਿਆ ਸੀ ਮਾਲਾ ਫੜਾਉਣ ਤੋਂ ਪਹਿਲਾਂ ਜਾਂ ਧਰਮ ਧਾਰਨ ਕਰਨ ਤੋਂ ਪਹਿਲਾਂ ਜਿਹੜਾ ਉਹਨੂੰ ਦੱਸਿਆ ਗਿਆ ਸੀ ਕੁਝ ਵੀ ਆ ਪ੍ਰਾਪਤ ਹੋਊਗਾ, ਦਰਸ਼ਨ ਹੋਊਗਾ ਨਿਰਾਕਾਰ ਦਾ, ਜਾਂ ਜੋ ਵੀ ਕੁਝ ਕਿਹਾ ਗਿਆ ਸੀ ਉਹ ਹੋਇਆ ਨਹੀਂ। ਜਾਂ ਉਹਨੂੰ ਕਿਹਾ ਗਿਆ ਸੀ ਤੇਰਾ ਮਨ ਮਰੂਗਾ, ਇਹਦੇ ਨਾਲ ਮਨ ਮਰ ਜਾਂਦਾ। ਮਨ ਮਰ ਜਾਂਦਾ ਭਾਵ ਮਨ ਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ, ਮਨ ਦੀ ਭਟਕਣਾ ਮੁੱਕ ਜਾਂਦੀ ਹੈ। ਪਰ ਕਬੀਰ ਦੀ ਭਟਕਣਾ ਨਹੀਂ ਮੁੱਕੀ। ਕਿਉਂ ਨਹੀਂ ਮੁੱਕੀ? ਮੁੱਕੀ ਤਾਂ ਨਹੀਂ ਭਟਕਣਾ ਕਿ ਮਾਲਾ ਨਾਲ ਕੋਈ ਗਿਆਨ ਨਹੀਂ ਮਿਲਦਾ ਸੀ। ਗਿਆਨ ਤੋਂ ਬਿਨਾਂ ਭਟਕਣਾ ਨਹੀਂ ਮੁੱਕਦੀ।
ਸਮਝਾ ਕੇ ਮਨ ਨੂੰ ਇਹਦੀ ਭਟਕਣਾ ਮੁਕਾਈ ਜਾ ਸਕਦੀ ਹੈ, ਸਮਝਾਉਣ ਵਾਸਤੇ ਗਿਆਨ ਦੀ ਲੋੜ ਹੈ। ਮਾਲਾ ਦੇ ਵਿੱਚ ਸਮਝ ਵਾਲੀ ਕੋਈ ਗੱਲ ਹੀ ਨਹੀਂ ਹੁੰਦੀ, ਨਾ ਸਮਾਧੀ 'ਚ ਨਾ ਮਾਲਾ 'ਚ। ਇੱਥੇ ਅਕਲ ਦੀ ਡਿਵੈਲਪਮੈਂਟ ਨਹੀਂ ਹੈ। ਅਕਲ ਦੀ ਡਿਵੈਲਪਮੈਂਟ ਹੁੰਦੀ ਹੈ ਉਪਦੇਸ਼ ਨਾਲ। ਜਿਹੜੇ ਗ੍ਰੰਥ ਪੜ੍ਹਾਏ ਜਾਂਦੇ ਨੇ ਕਾਸ਼ੀ ਵਿੱਚ, ਉਹਨਾਂ ਦੇ ਵਿੱਚ ਮਨ ਨੂੰ ਸਮਝਾਉਣ ਵਾਲਾ ਕੋਈ ਉਪਦੇਸ਼ ਨਹੀਂ, ਸਗੋਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵਾਸਤੇ, ਦੂਜਿਆਂ ਨੂੰ ਆਪਣੇ ਅਧੀਨ ਕਰਨ ਵਾਸਤੇ, ਬੜਾ ਗੁਰੂ ਬਣਨ ਵਾਸਤੇ ਉਪਦੇਸ਼ ਨੇ, ਚੇਲੇ ਬਣਾਉਣ ਵਾਸਤੇ। ਕਬੀਰ ਨੇ ਨਹੀਂ ਚੇਲਾ ਬਣਾਇਆ ਕੋਈ। ਜਿਨ੍ਹਾਂ ਨੇ ਚੇਲੇ ਬਣਾਏ ਨੇ ਉਹਨਾਂ ਨੂੰ ਤਾਂ ਸਗੋਂ ਕਬੀਰ ਕਹਿੰਦਾ, ਕਬੀਰ ਚੇਲੇ ਬਹੁ ਕੀਏ ਕੇਸੋ ਕੀਓ ਨਾ ਮੀਤ, ਚਾਲੇ ਤੇ ਹਰ ਮਿਲਣ ਕੋ ਵਿੱਚੇ ਅਟ ਗਿਆ ਚੀਤ। ਉਹਨਾਂ ਨੂੰ ਸਗੋਂ ਕਬੀਰ ਕਹਿ ਰਿਹਾ ਵੀ ਇਹਨਾਂ ਨੇ ਚੇਲੇ ਤਾਂ ਬਹੁਤ ਬਣਾ ਲਏ, ਪਰ ਇਹ ਤਾਂ ਹਰ ਨੂੰ ਮਿਲਣ ਚੱਲੇ ਤੇ ਇਹ ਹਰ ਨੂੰ ਮਿਲਣਾ ਛੱਡ ਦਿੱਤਾ, ਇਹਨਾਂ ਨੇ ਤਿਆਗਤਾ। ਕਬੀਰ ਆਪਣਾ ਸਫ਼ਰ ਪੂਰਾ ਕਰ ਲਿਆ, ਪਹਿਲਾਂ ਹਰ ਨੂੰ ਮਿਲਣਾ, ਹਰ ਤੱਕ ਪਹੁੰਚਣਾ, ਉਹਦੇ ਬਾਅਦ ਗੱਲ ਕਰੂੰਗਾ।